ਉੱਥੇ ਕੋਈ ਕਿਸਾਨ ਵੀ ਖੜੇ ਆ, ਆੜ੍ਹਤੀ ਵੀ ਖੜੇ ਆ। ਜੇ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਹੋਈ ਤੇ ਉਸੇ ਵੇਲੇ ਉੱਥੇ ਸੈਕਟਰੀ ਸਾਹਿਬ ਨੂੰ ਦੱਸ ਦੇਣਾ। ਹਰ ਤਰ੍ਹਾਂ ਦੀ ਮਦਦ ਜਿਹੜੀ ਮਦਦ ਕਰਾਂਗੇ। ਲਓ ਜੀ, ਵਾਹਿਗੁਰੂ। ਆ ਜਾਓ, ਆ ਜਾਓ, ਕਰ ਲਓ, ਕਰ ਲਓ। ਆ ਲਓ, ਆ ਜਾਓ।
ਹਾਂਜੀ, ਕਿੱਥੇ ਨੇ ਡੀਐਮ ਸਾਹਿਬ? ਆਓ।
ਆਓ ਮੋਤੀਆਂ ਲਿਆ, ਆ ਜਾਓ, ਤੁਹਾਡਾ ਤਾਂ ਕੰਮ ਹੈ ਸਾਰਾ।
Thank you sir.
ਆ ਜਾਓ। ਇਹ ਚਕਾਈ ਦਾ ਕੰਮ ਨਾਲ ਨਾਲ ਕਰੀ ਜਾਓ।
ਨਾਲ ਨਾਲ ਸਰ ਸ਼ੁਰੂ ਹੋ ਜਾਏਗਾ ਜੀ।
ਹਾਂ।
ਡੀਐਫਐਸ।
ਅਮਨ।
Thank you sir.
ਆ ਲਓ ਜੀ, ਚੇਅਰਮੈਨ ਸਾਹਿਬ ਆ ਜਾਓ, ਆ ਜਾਓ।
ਇੰਸਪੈਕਟਰ ਪ੍ਰਭਜੋਤ ਸਿੰਘ।
ਪ੍ਰਭਜੋਤ ਆ ਲਓ, ਆ ਜਾਓ।
ਏਐਫ ਹੋ ਗਏ, ਏਐਫ ਸਾਹਿਬ।
ਕਿੱਥੇ ਆ? ਆ ਜਾਓ, ਕਿੱਦਾਂ, ਠੀਕ ਆ?
ਬਸ ਵਧੀਆ ਸਰ।
ਆ ਜਾਓ, ਆ ਜਾਓ, ਠੀਕ।
ਪ੍ਰਭਦੀਪ ਸਿੰਘ ਪੰਜ ਸਾਹਿਬ।
ਆਓ ਪ੍ਰਭਦੀਪ, ਆ ਜਾਓ, ਆ ਜਾਓ, ਆ ਜਾਓ।
ਡੀਐਮ ਸਾਹਿਬ।
ਆਓ ਆਓ, ਆ ਜਾਓ, ਠੀਕ ਆ,
ਤੇ ਗਬਲ ਭਾਈ।
ਆ ਜਾਓ।
ਰਿਆੜ ਸਾਹਿਬ।
ਅੱਜ ਆਪਾਂ ਅਜਨਾਲੇ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ 'ਚ ਸਾਡੇ ਕਣਕ ਥੋੜੀ ਜੀ ਮਾਝੇ ਏਰੀਏ ਦੇ ਵਿੱਚ ਲੇਟ ਆਉਂਦੀ ਹੈ ਮੰਡੀਆਂ ਦੇ ਵਿੱਚ, ਖਾਸ ਤੌਰ ਤੇ ਸਾਡੇ ਬਾਰਡਰ ਵਾਲੇ ਏਰੀਏ ਤੇ ਥੋੜੀ ਲੇਟ ਹੋ ਜਾਂਦੀ ਹੈ। ਸੋ ਅੱਜ ਬਕਾਇਦਾ ਜਿਹੜੀ ਰਾਤੀ ਕਾਫੀ ਸਾਡੀਆਂ ਢੇਰੀਆਂ ਆਈਆਂ, ਕਿਸਾਨ ਲੈ ਕੇ ਆਏ ਆ। ਅੱਜ ਅਸੀਂ ਖਰੀਦ ਜਿਹੜੀ ਆ ਅਜਨਾਲੇ ਦੀਆਂ 9 ਦੀਆਂ 9 ਮੰਡੀਆਂ ਦੇ ਵਿੱਚ ਜਿਹੜੀ ਸ਼ੁਰੂ ਕਰ ਰਹੇ ਔਰ ਸਾਰੇ ਹੀ ਪ੍ਰਬੰਧ ਜਿਹੜੇ ਉਹ ਮੁਕੰਮਲ ਕੀਤੇ ਆ। ਬਾਰਦਾਨੇ ਤੋਂ ਲੈ ਕੇ ਬਾਥਰੂਮਾਂ ਤੱਕ, ਪਾਣੀ ਤੱਕ, ਲਾਈਟ ਤੱਕ, ਸੜਕਾਂ ਤੱਕ, ਹਰ ਚੀਜ਼। ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ, ਨਾ ਆੜ੍ਹਤੀਆਂ ਨੂੰ ਕੋਈ ਸਮੱਸਿਆ ਆਵੇ, ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ, ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ। ਔਰ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁਰਪ੍ਰੀਤ ਹੋਣਾਂ ਦੀ, ਜਿਹੜੇ ਆਪਣੇ ਜੀਤ ਦੇ ਨਾਮਾਂਦਗਾਰ ਨੇ, ਉਹਨਾਂ ਦੀ ਪਹਿਲੀ ਢੇਰੀ ਸੀਗੀ ਔਰ ਮੈਨੂੰ ਬੜੀ ਖੁਸ਼ੀ ਹੋਈ। ਉਹ ਕਹਿੰਦੇ ਜੀ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਆ। ਮਤਲਬ ਅਸੀਂ ਰੋਜ਼ ਦੇ ਰੋਜ਼ ਪੈਸੇ ਜਿਹੜੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ਼ ਦੇ ਰੋਜ਼ ਹਰ ਕਿਸਾਨ ਦੇ ਪੈਸੇ ਜਿਉਂ ਹੀ ਮਤਲਬ ਤਲਾਈ ਹੋਊਗੀ, ਉਸੇ ਵੇਲੇ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ। ਸੋ ਪੂਰਾ ਪ੍ਰਬੰਧ ਹੈ ਅਜਨਾਲੇ ਦੇ ਵਿੱਚ, ਬਹੁਤ ਹੀ ਵਧੀਆ। ਔਰ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਜ ਤੋਂ ਸ਼ੁਰੂ ਹੋ ਜਾਣਗੇ। ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ। ਆਪਾਂ ਦੂਸਰੀਆਂ ਮੰਡੀਆਂ ਵੀ ਜਿਹੜੀਆਂ ਚਮਿਆਰੀ, ਸਰਦਾਰ, ਅਵਾਨ, ਉੱਥੇ ਵੀ ਚੱਲੇ ਆ। ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅਜਨਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕਣਕ ਦੀ ਖਰੀਦ ਸ਼ੁਰੂ ਹੋਈ।
ਪਹਿਲੀ ਵਾਰੀ ਇਦਾਂ ਦਾ ਹੋਇਆ ਕਿ ਜਿਹੜਾ ਅਜਨਾਲਾ ਮੰਡੀ ਦੇ ਵਿੱਚ ਸਾਰੀਆਂ ਚੀਜ਼ਾਂ ਮੁਕੰਮਲ ਨੇ, ਸੜਕ ਵੀ ਬਣੀ ਆ, ਸ਼ੈੱਡ ਵੀ ਪਏ ਨੇ।
ਤੁਸੀਂ ਸੁਪਨਾ ਲਿਆ ਸੀ ਇੱਕ 3 ਸਾਲ ਪਹਿਲਾਂ ਕਿ ਮੈਂ ਮੰਡੀ ਨੂੰ ਸੈਰਗਾ ਬਾਜੂ ਵਿਕਸਿਤ ਕਰਨਾ।
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਮੰਡੀ ਇਦਾਂ ਦੀ ਬਣਾਵਾਂਗੇ ਕਿ ਲੋਕ ਵੇਖਿਆ ਕਰਨਗੇ।
ਸੈਰਗਾ ਬਾਜੂ ਵਿਕਸਿਤ ਕਰਨ ਲਈ ਕਿਹਾ ਸੀ।
ਸੈਰ ਮੈਂ ਕਿਹਾ ਸੀਗਾ ਕਿ 4 ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਵਿੱਚ ਕਿਸਾਨਾਂ ਦੇ ਕੰਮ ਆਊਗੀ, 8 ਮਹੀਨੇ ਸ਼ਹਿਰੀਆਂ ਦੇ ਕੰਮ ਆਊਗੀ। ਸ਼ਹਿਰ ਵਾਸਤੇ ਇਦਾਂ ਦੀਆਂ ਸੜਕਾਂ ਬਣਾਤੀਆਂ, ਇਦਾਂ ਦੇ ਰਸਤੇ ਬਣਾਤੇ ਕਿ ਜਿੱਦਾਂ ਕੋਈ ਮਰਜ਼ੀ ਸੈਰ ਕਰੇ। ਔਰ ਜਿਹੜੇ ਸ਼ੈੱਡ ਬਣਾਏ ਆ, ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟੌਪ ਦੇ ਸ਼ੈੱਡ ਜਿਹੜੇ ਆ ਅਸੀਂ ਬਣਾਏ ਆ, ਔਰ ਥੱਲੇ ਕਿੰਨਾ ਟੌਪ ਦਾ ਮਤਲਬ ਫਰਸ਼ ਜਿਹੜਾ ਪਾਤਾ। ਕਿਸੇ ਵੀ ਤਰ੍ਹਾਂ ਦੀ ਮਤਲਬ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ। ਲਾਈਟਾਂ, ਪਾਣੀ, ਬਾਥਰੂਮ, ਹਰ ਤਰ੍ਹਾਂ ਦਾ ਪ੍ਰਬੰਧ ਕਰਤਾ। ਔਰ ਮੇਰਾ ਖਿਆਲ ਹੈ ਇਦਾਂ ਪ੍ਰਬੰਧ ਜਿਹੜੇ ਆ ਕਿਸੇ ਕਿਸੇ ਮੰਡੀ ਦੇ ਵਿੱਚ ਪੂਰੇ ਆ ਜਿੰਨੇ ਅਸੀਂ ਮਤਲਬ ਜਿਹੜੇ ਕਰਦੇ ਆ। ਸੋ ਮੈਨੂੰ ਆਸ ਹੈ ਕਿ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ, ਆੜ੍ਹਤੀ ਵੀ ਲੈਣਗੇ, ਔਰ ਸੀਜ਼ਨ ਤੋਂ ਬਾਅਦ ਅਜਨਾਲੇ ਦੇ ਸ਼ਹਿਰੀ ਵੀ ਲੈਣਗੇ।